ਇਹ ਸਾਨੂੰ ਦੋ ਹਜ਼ਾਰ ਦੇ ਉਨੱਤੀ ਮਾਰਚ ਨੂੰ ਚੌਹਾਂ ਨਗਰਾਂ ਨੇ ਸਾਨੂੰ ਸੇਵਾ ਸੰਭਾਲੀ ਸੀ। ਪਹਿਲਾਂ ਤਿੰਨ ਕਮਰੇ ਅਸੀਂ ਆਪ ਜਿਹੜੇ ਬਾਹਰੋਂ ਕੈਨੇਡਾ ਤੋਂ, ਇੰਗਲੈਂਡ ਤੋਂ ਜਾਣੀ ਸੇਵਾ ਕਰਕੇ, ਕੀਰਤਨ ਦੀ ਸੇਵਾ ਕਰ, ਉਸ ਤੋਂ ਬਾਅਦ ਆਸਤਾ ਆਸਤਾ ਸੰਗਤਾਂ ਜੁੜਦੀਆਂ ਗਈਆਂ। ਬਲੈਂਡ ਹੋਣ ਕਰਕੇ ਸਾਨੂੰ ਜਿੱਦਾਂ ਮੁਸ਼ਕਲਾਂ, ਸਾਨੂੰ ਆਪ ਨੂੰ ਮੁਸ਼ਕਲਾਂ ਆਈਆਂ। ਡਾਕਟਰ ਭਾਈ ਵੀਰ ਸਿੰਘ ਦੀ ਸੋਚ ਨੂੰ ਲੈ ਕੇ ਹੀ ਵੀ ਜਿੱਦਾਂ ਉਹਨਾਂ ਨੇ ਪਰਉਪਕਾਰ ਕੀਤੇ, ਬੱਚੇ ਇੱਥੇ ਸਿੱਖ ਕੇ ਗਿਆ। ਆਪਣਾ ਮਨਦੀਪ ਸਿੰਘ ਆ, ਹਾਂਗਕਾਂਗ ਗਿਆ ਬੱਚਾ।
ਜੀ ਤੇ ਬਾਬਾ ਜੀ ਇਹਨੂੰ ਪੜ੍ਹਾਉਂਦੇ ਆ। ਹੁਣ ਇਹ ਇੱਥੇ ਜੀ ਲਾਈ ਬੈਠਾ ਹੈ, ਮੇਰੇ ਨਾਲ ਜਾਣ ਨੂੰ ਵੀ ਤਿਆਰ ਨਹੀਂ ਜੀ।
ਇੱਥੇ ਮੈਂ ਡੇਢ ਸਾਲ ਤੋਂ ਰਹਿ ਰਿਹਾ, ਮੈਂ ਇੱਥੇ ਤਬਲਾ ਸਿੱਖ ਰਿਹਾ, ਮੇਰੇ ਨਾਲ ਦੇ ਬੱਚੇ ਸਿੱਖ ਰਹੇ ਆ।
ਔਰ ਉਸ ਤੋਂ ਬਾਅਦ ਫਿਰ ਜਦੋਂ ਇਹ ਸਕੂਲ ਵੀ ਮੈਨੂੰ ਲੈ ਕੇ ਗਏ ਸੀਗੇ ਉੱਧਰ ਪਿੰਡ ਦੇ ਹੀ, ਪਰ ਉਹ ਕਹਿੰਦੇ ਵੀ ਇਹ ਸਾਡੇ ਤੋਂ ਨਹੀਂ ਬੱਚਾ ਪੜ੍ਹਾਇਆ ਜਾਣਾ।
ਨੋ ਜੀ, ਮੈਨੂੰ ਤਾਂ ਇਦਾਂ ਲੱਗਦਾ ਵੀ ਜਿੱਦਾਂ ਕਿ ਮੈਂ ਇੱਕ ਕੰਧ ਆ, ਵੀ ਜਿੱਦਾਂ ਇੱਕ ਦੀਵਾਰ ਖੜੀ ਆ, ਦੀਵਾਰ ਦੇ ਵਿੱਚ ਕੋਈ ਵੀ ਆ ਕੇ ਟਕਰਾ ਜਾਂਦਾ।
ਇਹ ਸਾਨੂੰ ਦੋ ਹਜ਼ਾਰ ਦੇ ਉਨੱਤੀ ਮਾਰਚ ਨੂੰ ਚੌਹਾਂ ਨਗਰਾਂ ਨੇ ਸਾਨੂੰ ਸੇਵਾ ਸੰਭਾਲੀ ਸੀ। nariyangarh sohiyan, ਛੀਨੀਵਾਲ, ਗਹਿਲਾਂ, ਦਵਾਨੇ। ਅਤੇ ਉਹ ਤੋਂ ਮੁੜ ਕੇ ਸ਼ੁਰੂ ਕੀਤਾ ਆਸ਼ਰਮ। ਪਹਿਲਾਂ ਤਿੰਨ ਕਮਰੇ ਅਸੀਂ ਆਪ ਜਿਹੜੇ ਬਾਹਰੋਂ ਕੈਨੇਡਾ ਤੋਂ, ਇੰਗਲੈਂਡ ਤੋਂ ਜਾਣੀ ਸੇਵਾ ਕਰਕੇ, ਕੀਰਤਨ ਦੀ ਸੇਵਾ ਕਰਨ ਜਾਂਦੇ ਸੀਗੇ। ਜਿਹੜੀ ਸੇਵਾ ਸੰਗਤਾਂ ਦਿੰਦੀਆਂ ਸੀ, ਉਹ ਸੇਵਾ ਪਹਿਲਾਂ ਆਪ ਸ਼ੁਰੂ ਕੀਤੀ। ਇੱਥੇ ਤਿੰਨ ਕਮਰੇ ਪਾਏ, ਉਸ ਤੋਂ ਬਾਅਦ ਆਸਤਾ ਆਸਤਾ ਸੰਗਤਾਂ ਜੁੜਦੀਆਂ ਗਈਆਂ ਅਤੇ ਨਾਲ ਦੇ ਨਾਲ ਮੁੜ ਕੇ ਇਹ ਮਨ ਦਾ ਫੁਰਨਾ ਸੀ ਵੀ ਜਿੱਥੇ ਵਾਹਿਗੁਰੂ ਨੇ ਕਿਰਪਾ ਕੀਤੀ, ਸਾਨੂੰ ਇਹ ਇਹ ਸੇਵਾ ਬਖਸ਼ਿਸ਼ ਕੀਤੀ ਆ, ਅਤੇ ਜਿੱਦਾਂ ਸਾਨੂੰ ਕਿਸੇ ਨੇ ਰੋਟੀ ਪਾਇਆ ਵੀ ਅਸੀਂ ਵੀ ਇੱਦਾਂ ਕੋਈ ਚ ਭਲੇ ਦਾ ਕੰਮ ਕਰ ਸਕੀਏ। ਫਿਰ ਅਸੀਂ ਇਹ ਨਾਲ ਯਤੀਮ ਬੱਚੇ, ਨੇਤਰਹੀਣ ਬੱਚੇ ਜਾਂ ਵਿਕਲਾਂਗ, ਇਹ ਬੱਚਿਆਂ ਨਾਲ ਆਸ਼ਰਮ ਸ਼ੁਰੂ ਕੀਤਾ ਜੀ। ਇੱਦਾਂ ਜੀ ਹੁਣ ਜਦੋਂ ਅਸੀਂ ਆਪ ਬਲੈਂਡ ਹੋਣ ਕਰਕੇ ਸਾਨੂੰ ਜਿੱਦਾਂ ਮੁਸ਼ਕਲਾਂ, ਸਾਨੂੰ ਆਪ ਨੂੰ ਮੁਸ਼ਕਲਾਂ ਆਈਆਂ ਅਤੇ ਆਸ਼ਰਮ ਦੇ ਵਿੱਚ ਸੈਂਟਰ ਖਾਲਸਾ ਯਤੀਮਖਾਨਾ ਅੰਮ੍ਰਿਤਸਰ, ਡਾਕਟਰ ਭਾਈ ਵੀਰ ਸਿੰਘ, ਉੱਥੇ ਰਹਿ ਕੇ ਅਸੀਂ ਵਿੱਦਿਆ ਪ੍ਰਾਪਤ ਕੀਤੀ ਅਤੇ ਉੱਥੋਂ ਹੀ ਉਹਨਾਂ ਦੀ ਡਾਕਟਰ ਭਾਈ ਵੀਰ ਸਿੰਘ ਦੀ ਸੋਚ ਨੂੰ ਲੈ ਕੇ ਹੀ ਵੀ ਜਿੱਦਾਂ ਉਹਨਾਂ ਨੇ ਪਰਉਪਕਾਰ ਕੀਤੇ ਤਾਂ ਵਾਹਿਗੁਰੂ ਸਾਡੇ ਤੋਂ ਵੀ ਕੋਈ ਸੇਵਾ ਲਵੇ, ਉਹ ਪਰਮਾਤਮਾ ਨੇ ਫਿਰ ਬਖਸ਼ਿਸ਼ ਕਰਕੇ ਇਸ ਸਥਾਨ 'ਤੇ ਸੇਵਾ ਜ਼ਰੂਰ ਮਹਾਰਾਜ ਨੇ ਲਈ ਆ। ਦੇਖੋ ਜੀ, ਸਾਡੇ ਮੌਕੇ 'ਤੇ ਮੈਂ ਪੰਜ ਕਲਾਸਾਂ ਸਿਰਫ ਪੜ੍ਹਿਆ ਸੀ ਅਤੇ ਸਾਡੇ ਵੱਲੋਂ ਤਾਂ ਖੁੱਲ੍ਹੀ ਛੁੱਟੀ ਹੈ ਵੀ ਜਿੰਨਾ ਮਰਜ਼ੀ ਬੱਚੇ ਵੱਧ ਤੋਂ ਵੱਧ ਵਿੱਦਿਆ ਪ੍ਰਾਪਤ ਕਰ ਸਕਣ, ਸਾਡੇ ਵੱਲੋਂ ਪੂਰੀ ਖੁੱਲ੍ਹੀ ਛੁੱਟੀ ਆ, ਪਰ ਬੱਚੇ ਇੰਟੈਲੀਜੈਂਟ ਹੋਣ, ਬੱਚੇ ਪੜ੍ਹਨ ਵਾਲੇ ਹੋਣ।
ਕੋਈ ਬੱਚੇ ਪੜ੍ਹ ਕੇ ਗਏ ਇੱਥੋਂ ਪਹਿਲਾਂ?
ਹਾਂਜੀ ਹਾਂਜੀ, ਬੱਚੇ ਇੱਥੇ ਸਿੱਖ ਕੇ ਗਿਆ। ਆਪਣਾ ਮਨਦੀਪ ਸਿੰਘ ਆ, ਹਾਂਗਕਾਂਗ ਗਿਆ ਬੱਚਾ ਅਤੇ ਉਹ ਪਲੱਸ ਟੂ ਕਰਕੇ ਅਤੇ ਨਾਲ ਕੀਰਤਨ ਸਿੱਖ ਕੇ ਗਿਆ ਬੱਚਾ ਅਤੇ ਉੱਥੇ ਉਹਦੀ ਮੈਰਿਜ ਹੋ ਗਈ।
ਇੱਦਾਂ ਜੀ ਕਈ ਪਰਿਵਾਰ ਤੇ ਜਿਨ੍ਹਾਂ ਨੂੰ ਪਤਾ ਲੱਗਦਾ ਵੀ ਉੱਥੇ ਆਸ਼ਰਮ ਖੁੱਲ੍ਹਿਆ, ਕਈ ਤਾਂ ਪਰਿਵਾਰ ਆਪ ਛੱਡ ਜਾਂਦੇ ਨੇ। ਬਾਕੀ ਜੇ ਸਾਨੂੰ ਪਤਾ ਲੱਗੇ ਵੀ ਉਸ ਜਗ੍ਹਾ 'ਤੇ ਬੱਚਾ ਕੋਈ ਨੇਤਰਹੀਣ ਹੈਗਾ, ਉਹਨਾਂ ਨੂੰ ਅਸੀਂ ਆਪ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ। ਹੁਣ ਦੋ ਕੁ ਮਹੀਨੇ ਹੋ ਗਏ, ਉਦੋਂ ਦੋ ਬੱਚੇ ਸਾਡੇ ਕੋਲ ਆਏ ਨੇ ਜੈਤੋ ਤੋਂ।
ਕੀ ਬੱਚੇ ਨੂੰ ਕੀ ਕਿਸ ਕੀ ਕਿਵੇਂ ਇੱਥੇ ਰੱਖਿਆ ਜਾਂਦਾ, ਕਿਵੇਂ ਪੜ੍ਹਾਇਆ ਜਾਂਦਾ, ਕਿਵੇਂ ਖਵਾਇਆ ਜਾਂਦਾ ਜੀ?
ਹਾਂ, ਬੱਚਿਆਂ ਨੂੰ ਇੱਦਾਂ ਜੀ ਚਾਰ ਵਜੇ ਬੱਚਿਆਂ ਨੂੰ ਉਠਾਈਦਾ, ਚਾਰ ਵਜੇ ਤੋਂ ਬਾਅਦ ਫਿਰ ਬੱਚੇ ਦਰਬਾਰ 'ਚ ਇਸ਼ਨਾਨ ਪਾਣੀ ਕਰਕੇ ਦਰਬਾਰ 'ਚ ਜਾਂਦੇ ਆ। kirtan kirtan ਤੋਂ ਬਾਅਦ 'ਚ ਫਿਰ ਮੁੜ ਕੇ ਬੱਚਿਆਂ ਦੀ ਸੰਥਿਆ ਦੀ ਕਲਾਸ ਲੱਗਦੀ ਹੈ। ਉਸ ਤੋਂ ਬਾਅਦ ਮੁੜ ਕੇ ਬੱਸ 'ਤੇ ਬੱਚੇ ਜਿਹੜੇ ਨੋਰਮਲ ਬੱਚੇ ਆ, ਉਹ ਦੀਵਾਨੇ ਪਿੰਡ ਵਿੱਚ ਜਾਂਦੇ ਸਕੂਲ ਪੜ੍ਹਨ ਵਾਸਤੇ। ਜਿਹੜੇ ਨੇਤਰਹੀਣ ਬੱਚੇ ਨੇ ਉਹ ਇੱਥੇ ਹੀ ਉਹਨਾਂ ਦੀ ਕਲਾਸ ਲਾਈ ਜਾਂਦੀ ਹੈ, ਕੰਪਿਊਟਰ ਦੀ, ਬਰੇਲ ਦੀ ਅਤੇ ਹੋਰ ਵਾਜਾ ਤਬਲਾ ਉਹਨਾਂ ਬੱਚਿਆਂ ਨੂੰ ਇੱਥੇ ਸਿਖਾਇਆ ਜਾਂਦਾ। ਇੱਦਾਂ ਹੀ ਚਾਰੇ ਨਗਰਾਂ ਦੀਆਂ ਸੰਗਤਾਂ ਜਾਣੀ ਬਹੁਤ ਸਹਿਯੋਗ ਦੇ ਰਹੀਆਂ ਨੇ। ਬਾਕੀ ਜਿਹੜੇ ਮਾਇਕ ਤੌਰ 'ਤੇ ਜਿਹੜੇ ਬਾਹਰਲੀਆਂ ਕੰਟਰੀਆਂ ਤੋਂ ਜਿਹੜੇ ਵੀਰ ਜਿਹਨਾਂ ਨੂੰ ਪਤਾ ਲੱਗਦਾ ਵੀ ਵਾਕਈ ਉੱਥੇ ਪੈਸੇ ਦੀ ਲੋੜ ਹੈ, ਵੀ ਵਧੀਆ ਕੰਮ ਚੱਲ ਰਿਹਾ, ਉਹ ਗੁਰਮੁਖ ਗੁਰਮੁਖ ਪਿਆਰੇ ਸਹਾਇਤਾ ਕਰਦੇ ਆ।
ਕਿੰਨੇ ਕੁ ਬੱਚੇ ਹੁਣ ਟੋਟਲ ਤੁਹਾਡੇ ਕੋਲ ਇੱਥੇ?
ਤਕਰੀਬਨ ਪੰਜਾਹ ਦੇ ਕਰੀਬ ਹੈਗੇ।
ਸੰਸਥਾ 'ਚ ਉਨੀ ਕਪੈਸਿਟੀ ਨਹੀਂ ਕਿ ਜਾਂ ਮਤਲਬ ਕਿ ਇੰਨੀ ਕੁ ਲਿਮਟ ਹੈ?
ਹਾਂਜੀ, ਦੋ ਹੀ ਗੱਲਾਂ ਨੇ ਜੀ। ਇੱਦਾਂ ਦੀ ਕੋਸ਼ਿਸ਼ ਕਰੀਦੀ ਚਲੋ ਵੱਧ ਤੋਂ ਵੱਧ ਬੱਚੇ ਇੱਥੇ ਰਹਿ ਕੇ ਵਿੱਦਿਆ ਪ੍ਰਾਪਤ ਕਰਨ, ਪਰ ਕਈ ਵਾਰੀ ਇੱਦਾਂ ਹੋ ਜਾਂਦਾ ਵੀ ਇਹ ਤਾਂ ਜਿੱਦਾਂ ਕੋਈ ਕਮਰਿਆਂ ਦੀ ਘਾਟ ਹੋ ਜਾਂਦੀ ਆ ਅਤੇ ਕਈ ਗੱਲਾਂ ਸੋਚਣੀਆਂ ਪੈਂਦੀਆਂ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਬੱਚਾ ਜ਼ਿਆਦਾ ਕੋਈ ਲੋੜਵੰਦ ਆ ਤਾਂ ਉਹਨੂੰ ਉੱਥੇ ਰੱਖਦੇ ਹੀ ਹਾਂ ਜੀ। ਅਪੀਲ ਤਾਂ ਇਹ ਜੀ, ਸਭ ਤੋਂ ਵੱਡੀ ਜਾਣੀ ਸਮੱਸਿਆ ਸਾਨੂੰ ਇਹੀ ਆ ਰਹੀ ਹੈ ਵੀ ਜਿੱਦਾਂ ਆਪਣਾ ਟੀਚਰਾਂ ਨੂੰ ਤਨਖਾਹਾਂ ਦਿੰਦੇ ਹਾਂ, ਇਹ ਸਭ ਤੋਂ ਵੱਡੀ ਜਾਣੀ ਸਾਨੂੰ ਮੁਸ਼ਕਿਲ ਆਉਂਦੀ ਹੈ, ਕਿਉਂਕਿ ਜੇ ਟੀਚਰ ਚੰਗੇ ਰੱਖਾਂਗੇ, ਚੰਗੇ ਜਿਹੜੇ ਟੀਚਰ ਨੇ ਉਹ ਤਨਖਾਹਾਂ ਵੀ ਭਾਲਦੇ ਆ। ਤੁਹਾਨੂੰ ਪਤਾ ਮਹਿੰਗਾਈ ਬਹੁਤ ਜ਼ਿਆਦਾ ਅੱਜ ਕੱਲ੍ਹ। ਇਸ ਕਰਕੇ ਜੇ ਚੰਗੇ ਟੀਚਰ ਰੱਖਾਂਗੇ ਤਾਂ ਬੱਚਿਆਂ ਦੀ ਲਾਈਫ ਚੰਗੀ ਬਣੂਗੀ। ਉਹਨਾਂ ਵਾਸਤੇ ਜਾਣੀ ਮਾਇਆ ਬਹੁਤ ਜ਼ਰੂਰੀ ਆ, ਕਿਉਂਕਿ ਮਾਇਆ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਮਾਇਆ ਲਿਆ ਲਿਆ ਕੇ ਦਿਓ, ਅਸੀਂ ਕਹਿੰਦੇ ਵੀ ਆਪਦੇ ਹੱਥੀਂ ਤੁਸੀਂ ਮਾਇਆ ਟੀਚਰਾਂ ਨੂੰ ਦਿਓ। ਇੱਥੇ ਆਪਣਾ ਸਾਰਾ ਹਿਸਾਬ ਕਿਤਾਬ ਇੱਥੇ ਦਫ਼ਤਰ ਦੇ ਵਿੱਚ ਹੁੰਦਾ ਵਾ, ਹਰ ਮਹੀਨੇ ਦੇ ਮਹੀਨੇ ਜੋ ਵੀ ਖਰਚਾ ਜਾਂ ਆਮਦਨ, ਉਹ ਸਾਡੇ ਕਮੇਟੀ ਵਾਲੇ ਗੁਰਮੁਖ ਪਿਆਰੇ ਸਾਡੇ ਨਾਲ ਜਿਹੜਾ ਸਹਿਯੋਗ ਦੇ ਰਹੇ ਨੇ, ਉਹ ਹਰ ਮਹੀਨੇ ਜਾਣੀ ਸਾਰਾ ਹਿਸਾਬ ਕਿਤਾਬ ਕਰਦੇ ਆ। ਅਤੇ ਤੁਸੀਂ ਆਪਦੇ ਹੱਥੀਂ ਕੋਈ ਵੀ ਸੇਵਾ, ਹੋਰ ਵੀ ਕੋਈ ਸੇਵਾ ਕਰਨੀ ਚਾਹੋ ਤਾਂ ਸਾਨੂੰ ਪੈਸੇ ਦੇਣ ਦੀ ਲੋੜ ਨਹੀਂ, ਆਪਦੇ ਹੱਥੀਂ ਸੇਵਾ ਕਰ ਸਕਦੇ ਹੋ।
ਇਹ ਤੇਈ ਚੌਵੀ ਸਾਲ ਹੋ ਗਏ ਜੀ ਬਣਿਆ ਹੋਇਆ। ਤਾਂ ਇੱਥੇ ਉਜਾੜ ਜਿਹੀ ਜਗ੍ਹਾ ਪਈ ਸੀਗੀ ਅਤੇ ਇੱਥੇ baba subha singh ਜੀ ਆ ਕੇ ਕੀ ਕਹਿੰਦੇ ਆ ਉਹਨਾਂ ਨੇ ਇਹ ਕਰੀ ਆਬਾਦ, ਆ ਸਾਰਾ ਗੁਰਦੁਆਰਾ ਸਾਹਿਬ ਪਾਇਆ। ਇਹ ਸੰਯੋਗ ਕੀ ਕਹਿੰਦੇ ਸਾਰੇ ਪਿੰਡਾਂ ਦਾ, ਐਨ ਆਰ ਆਈ ਵੀਰਾਂ ਦਾ, ਕੀ ਕਹਿੰਦੇ ਆ ਸਾਰਿਆਂ ਦਾ ਹੋ ਕੇ। ਫਿਰ ਉਦੋਂ ਬਾਅਦ ਕੀ ਕਹਿੰਦੇ ਆ ਮਨਾਖੇ ਬੱਚੇ ਹੋਰ ਕੀ ਕਹਿੰਦੇ ਆ ਬੁੱਧੀ, ਉਹਨਾਂ ਨੂੰ ਕੀ ਕਹਿੰਦੇ ਇੱਥੇ ਕੋਈ ਇਹਨਾਂ ਦਾ ਕੋਈ ਸਹਾਰਾ ਨਹੀਂ, ਮਾਂ ਪਿਓ ਨਹੀਂ ਗਾ ਕਿਸੇ ਦਾ, ਉਹ ਇੱਥੇ ਬੱਚੇ ਛੱਡ ਜਾਂਦੇ ਆ ਅਤੇ ਹੋਰ ਵੀ ਲੈ ਆਉਂਦੇ ਆ ਕਿੱਥੋਂ, ਕੀ ਕਹਿੰਦੇ ਆ, ਕਹਿ ਦਿੰਦੇ ਆ ਕਿ ਦੂਰੋਂ ਨੇੜਿਓਂ ਕੋਈ ਬੱਚਾ ਕਿਤੇ ਕੋਈ ਫਿਰਦਾ ਹੁੰਦਾ ਜਾਂ ਹੋਰ ਵੀ ਆ, ਵੱਡੀ ਉਮਰ ਦੇ ਵੀ ਹੈਗੇ ਆ ਜੀ, ਉਹਨਾਂ ਨੂੰ ਸਾਰਾ ਇਹੀ ਦੇਖ ਰੇਖ ਸੂਬਾ ਸਿੰਘ ਬਾਬਾ ਦੇ ਦੇਖ ਰੇਖ ਹੇਠਾਂ ਸਾਰਾ ਕੰਮ ਹੁੰਦਾ ਜੀ। ਇੱਥੋਂ ਫਿਰ ਪੜ੍ਹ ਕੇ ਕਹਿੰਦੇ ਆ ਸੈੱਟ ਵੀ ਹੋ ਗਏ, ਕੀ ਕਹਿੰਦੇ ਆ ਕੋਈ ਕੀਰਤਨ ਕਰਨ ਲੱਗ ਗਿਆ, ਕੋਈ ਪਾਠੀ ਬਣ ਗਿਆ ਅਤੇ ਗੁਰਦੁਆਰਾ ਸਾਹਿਬ 'ਚ ਗਾਹਾਂ ਵੀ ਬੱਚੇ ਪੜ੍ਹਦੇ ਆ, ਕੀ ਕਹਿੰਦੇ ਆ ਇਹ ਸਾਰਾ ਪੜ੍ਹਾਉਂਦੇ ਆ ਬਾਬਾ ਸੂਬਾ ਸਿੰਘ ਜੀ। ਸਾਥ ਕਮੇਟੀ ਬਣੀ ਵੀ ਆ ਜੀ ਇੱਥੇ ਸਾਰੇ ਪਿੰਡਾਂ ਦੀ, ਗਹਿਲਾਂ ਦਿਆਂ ਦੇ ਵੀ ਬੰਦੇ ਵਿੱਚ ਪਾਏ ਵੇ ਆ ਕਮੇਟੀ ਦੇ, nariyangarh sohiyan ਦੇ, ਦਮਾਨਿਆਂ ਦੇ, ਸੀਨੀਵਾਲ ਖੁਰਦ ਦੇ, ਇਹ ਸਾਰੇ ਪਿੰਡ ਸਹਿਯੋਗ ਦਿੰਦੇ ਆ। ਉਦੋਂ ਬਾਅਦ ਹੋਰ ਵੀ ਦੂਰੋਂ ਨੇੜਿਓਂ ਐਨ ਆਰ ਵੀਰ ਸਾਰੇ ਕੀ ਕਹਿੰਦੇ ਆ ਸਹਿਯੋਗ ਦਿੰਦੇ ਆ।
ਮੇਰਾ ਦੋਹਤਾ ਹੈ ਜੀ ਅਤੇ ਇਹਨੂੰ ਦੋ ਸਾਲ ਹੋ ਗਏ ਛੱਡੇ ਨੂੰ ਇੱਥੇ। ਦੋ ਸਾਲਾਂ 'ਚ ਇੱਕ ਵਾਰ ਮੈਂ ਛੁੱਟੀ ਕਰਾ ਕੇ ਲਿਆ ਜੀ ਅਤੇ ਬਹੁਤ ਵਧੀਆ ਪੜ੍ਹਾਉਂਦੇ ਆ। ਘਰੇ ਗਾਲੀ ਗਲੋਚ ਹੀ ਕਰਦਾ ਸੀ ਅਤੇ ਹੁਣ ਇੱਥੇ ਪੜ੍ਹਦਾ, ਤਬਲਾ ਸਿੱਖਿਆ ਅਤੇ ਪੜ੍ਹਾਈ ਵੀ ਕਰੀ ਜਾਂਦਾ, ਪਾਠ ਦੀ ਸੰਤਿਆ ਵੀ ਕਰਦਾ ਜੀ।
ਕੀ ਦਿੱਕਤ ਸੀ ਇਹਨੂੰ?
ਇਹਨੂੰ ਅੱਖਾਂ ਤੋਂ ਬਲੈਂਡ ਆ ਜੀ, ਦਿਖਦਾ ਨਹੀਂ ਅਤੇ ਇਹਦਾ ਪਿਤਾ ਪੂਰਾ ਹੋ ਗਿਆ। ਦਾਦਾ ਜੀ ਇਹਦੇ ਕੁਛ ਨਹੀਂ ਦਿੰਦੇ ਸੀ ਇਹਨੂੰ, ਫਿਰ ਮੈਂ ਇੱਥੇ ਛੱਡਿਆ ਜੀ। ਇੱਥੇ ਮਾਹੌਲ ਬਹੁਤ ਵਧੀਆ ਜੀ ashram 'ਚ, ashram 'ਚ ਬਹੁਤ ਵਧੀਆ ਚੀਜ਼ ਹੈ ਜੀ ਅਤੇ ਬਾਬਾ ਜੀ ਇਹਨੂੰ ਪੜ੍ਹਾਉਂਦੇ ਆ। ਹੁਣ ਇਹ ਇੱਥੇ ਜੀ ਲਾਈ ਬੈਠਾ, ਮੇਰੇ ਨਾਲ ਜਾਣ ਨੂੰ ਵੀ ਤਿਆਰ ਨਹੀਂ ਜੀ। ਕਹਿੰਦਾ ਮੈਨੂੰ ਛੁੱਟੀ ਕਟਾ ਕੇ ਫਿਰ ਛੇਤੀ ਛੱਡ ਕੇ ਜਾਓ ਇੱਥੇ।
ਇੱਥੇ ਮੈਂ ਡੇਢ ਸਾਲ ਤੋਂ ਰਹਿ ਰਿਹਾ, ਮੈਂ ਇੱਥੇ ਤਬਲਾ ਸਿੱਖ ਰਿਹਾ, ਮੇਰੇ ਨਾਲ ਦੇ ਬੱਚੇ ਸਿੱਖ ਰਹੇ ਆ। ਇੱਥੇ ਸਾਂਭ ਸੰਭਾਲ ਵੀ ਬਹੁਤ ਵਧੀਆ ਹੁੰਦੀ, ਪੜ੍ਹਾਉਂਦੇ ਵੀ ਬਹੁਤ ਵਧੀਆ, ਖਾਣ ਪੀਣ ਨੂੰ ਬਹੁਤ ਵਧੀਆ ਮਿਲਦਾ।
ਬਾਬਾ ਜੀ ਕਿਵੇਂ ਇੱਥੇ ਨਾਲ ਜ- ਰਹਿੰਦੇ ਸਾਰੇ ਮਿਲ ਕੇ?
ਬਾਬਾ ਜੀ ਨਾਲ ਸਾਰੇ ਵਧੀਆ ਰਹਿੰਦੇ ਆ ਮਿਲ ਕੇ।
ਅਤੇ ਪਹਿਲਾਂ ਮੈਨੂੰ ਜਾਣੀ ਕਿ ਜਦੋਂ ਮੇਰਾ ਜਨਮ ਹੋਇਆ ਸੀ, ਇਹਨਾਂ ਨੂੰ ਪਤਾ ਲੱਗ ਗਿਆ ਸੀ ਮਾਤਾ ਪਿਤਾ ਨੂੰ ਵੀ ਇਹ ਬਲਾਈਂਡ ਨੇ, ਨੇਤਰਹੀਣ ਅੱਖਾਂ ਤੋਂ। ਚਲੋ ਵਿਚਾਰੇ ਪਾਲਦੇ ਪੋਸਦੇ ਰਹੇ, ਸੱਤ ਸਾਲ ਦੀ ਉਮਰ ਤੱਕ ਉਹਨਾਂ ਨੇ ਮੈਨੂੰ ਪਾਲਿਆ, ਵੱਡਾ ਕੀਤਾ। ਔਰ ਉਸ ਤੋਂ ਬਾਅਦ ਫਿਰ ਜਦੋਂ ਇਹ ਸਕੂਲ ਵੀ ਮੈਨੂੰ ਲੈ ਕੇ ਗਏ ਸੀਗੇ ਉੱਧਰ ਪਿੰਡ ਦੇ ਹੀ, ਪਰ ਉਹ ਕਹਿੰਦੇ ਵੀ ਇਹ ਸਾਡੇ ਤੋਂ ਨਹੀਂ ਬੱਚਾ ਪੜ੍ਹਾਇਆ ਜਾਣਾ, ਵੀ ਸਾਡੇ ਤੋਂ ਇਹ ਬੱਚੇ ਨੇ ਦੋ ਭਰਾ ਜਿਹੜੇ ਸਾਡੇ ਬਾਰੇ ਕਿਹਾ ਵੀ ਨਹੀਂ ਪੜ੍ਹਾਏ ਜਾਣੇ। ਅਤੇ ਫਿਰ ਬਾਬਾ ਜੀ ਮਹਾਂਪੁਰਖ ਆਪ ਮੈਨੂੰ ਲੈ ਕੇ ਆਏ ਸੀ ਸੰਨ ਦੋ ਹਜ਼ਾਰ ਗਿਆਰਾਂ ਦੇ ਵਿੱਚ। ਅਤੇ ਉਸ ਤੋਂ ਬਾਅਦ ਮੈਂ ਇੱਥੇ ਰਹਿ ਕੇ ਕੀਰਤਨ, ਵਾਜਾ, ਤਬਲਾ ਸਿੱਖਿਆ, ਬਾਣੀ ਯਾਦ ਕੀਤੀ ਮਹਾਰਾਜ ਦੀ ਕਿਰਪਾ ਨਾਲ, ਬਾਰਾਂ ਤੇਰਾਂ ਬਾਣੀਆਂ ਕੰਠ ਨੇ, ਸਭ ਕੁਛ ਕੰਪਿਊਟਰ, ਮੋਬਾਇਲ ਅਤੇ ਪੜ੍ਹਾਈ। ਮੈਂ ਕਦੇ ਸੋਚਿਆ ਹੀ ਨਹੀਂ ਸੀ ਵੀ ਇਸ ਤਰ੍ਹਾਂ ਵੀ ਮੈਂ ਕੰਪਿਊਟਰ ਵੀ ਚਲਾ ਸਕਦਾ ਜਾਂ ਮੋਬਾਇਲ ਵੀ ਚਲਾ ਸਕਦਾ, ਵੀ ਅਸੀਂ ਕੀਰਤਨ ਕਰ ਸਕਦੇ ਹਾਂ। ਅਸੀਂ ਇਹ ਗੱਲ ਸੋਚੀ ਹੀ ਨਹੀਂ ਸੀ। ਅਸੀਂ ਤਾਂ ਇਹ ਸੋਚਿਆ ਸੀ ਵੀ ਬਸ ਸੰਤਾਂ ਵੀ ਅਸੀਂ ਤਾਂ ਬਸ ਰੋਟੀਆਂ ਖਾਈ ਜਾਂਦੇ ਇੱਥੇ ਬੈਠੇ ਹਾਂ। ਪਰ ਜਦੋਂ ਬਾਹਰ ਨਿਕਲੇ, ਮਹਾਂਪੁਰਸ਼ਾਂ ਨੇ ਕਈ ਵਿੱਦਿਆ ਪੜ੍ਹਾਈ, ਸਾਨੂੰ ਵਿੱਦਿਆ ਸਿਖਾਈ। ਉਸ ਤੋਂ ਬਾਅਦ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਹੌਲੀ ਹੌਲੀ ਸਾਰਾ ਕੁਛ ਪਤਾ ਲੱਗਿਆ। ਫਿਰ ਹੈਰਾਨੀਜਨਕ ਹੋਣ ਲੱਗੇ ਵੀ ਆਹ ਟੱਚ ਮੋਬਾਈਲ ਅਸੀਂ ਵੀ ਚਲਾ ਸਕਦੇ ਹਾਂ, ਸਾਡੇ 'ਚ ਵੀ ਇਹ ਹੈਗੀ ਟੈਲੈਂਟ, ਸਾਡੇ 'ਚ ਵੀ ਹੈਗਾ। ਉਸ ਤੋਂ ਬਾਅਦ ਫਿਰ ਬਰੇਲ ਲਿਪੀ ਜਿਹੜੀ ਮੈਂ ਤੁਹਾਨੂੰ ਉੱਥੇ ਪੜ੍ਹ ਕੇ ਸੁਣਾਈ ਸੀਗੀ, ਉਹ ਵੀ ਮੈਂ ਕੀਤੀ, ਕੰਪਿਊਟਰ ਦੀ ਪੜ੍ਹਾਈ ਵੀ ਕੀਤੀ। ਹੁਣ ਦਸਵੀਂ ਕਲਾਸ ਅੱਗੇ ਗਾਂਹ ਪਲੱਸ ਟੂ ਭਰੀ ਹੈ, ਪਲੱਸ ਟੂ ਦੇ ਪੇਪਰ ਵੀ ਦੇਣੇ ਆ। ਅਤੇ ਬਾਣੀ ਜਾਣੀ ਕਿ ਹੋਰ ਕਾਫੀ ਕੁਛ ਮਹਾਰਾਜ ਦੀ ਕਿਰਪਾ ਨਾਲ ਬਾਹਰ ਦੇ ਦੌਰੇ 'ਤੇ ਵੀ ਜਾ ਕੇ ਆਏ, ਸਿੰਗਾਪੁਰ, ਮਲੇਸ਼ੀਆ, ਇੰਡੋਨੇਸ਼ੀਆ ਅਤੇ ਹਾਂਗਕਾਂਗ ਦੇ ਵਿੱਚ, ਇਹ ਚਾਰ ਪੰਜ ਦੇਸ਼ਾਂ ਦੇ ਵਿੱਚ ਵੀ। ਜਾਂ ਹੁਣ ਗਾਂਹ ਕੈਨੇਡਾ ਦਾ ਟੂਰ ਮਹਾਂਪੁਰਸ਼ ਅੱਗੇ ਮਹਾਰਾਜ ਕਹਿ ਮਹਾ ਬਾਬਾ ਜੀ ਕਹਿੰਦੇ ਸੀ ਵੀ ਲੈ ਕੇ ਚੱਲਾਂਗੇ। ਅੱਗੇ ਜੀ ਜ਼ਿੰਦਗੀ ਦੇ ਵਿੱਚ ਬਸ ਇਹੀ ਸੋਚਿਆ ਵੀ ਚੰਗੇ ਰਾਗੀ ਸਿੰਘ ਬਣਨਾ, ਪੜ੍ਹਾਈਆਂ ਕਰਕੇ ਆਪਣੀ ਸਰਕਾਰੀ ਨੌਕਰੀ ਕਰਨੀ, ਆਪਣੇ ਪੈਰਾਂ ਸਿਰ ਖੜ੍ਹਾ ਹੋਣਾ, ਅਤੇ ਜਿਸ ਤਰ੍ਹਾਂ ਸਾਨੂੰ ਕਿਸੇ ਨੇ ਹੱਥ ਫੜ ਕੇ ਸਿਖਾਇਆ, ਅਸੀਂ ਵੀ ਕਿਸੇ ਨੂੰ ਗਾਂਹ ਸਿਖਾ ਸਕੀਏ। ਅਤੇ ਜਿਸ ਤਰ੍ਹਾਂ ਬਾਬਾ ਜੀ ਨੇ ਸੋਚਿਆ ਸੀ, ਉਸੇ ਤਰ੍ਹਾਂ ਹੀ ਮੈਂ ਇਹ ਗੱਲ ਸੋਚੀ ਹੈ ਵੀ ਜਿਸ ਤਰ੍ਹਾਂ ਸਾਨੂੰ ਕਿਸੇ ਨੇ ਉਸਤਾਦਾਂ ਨੇ ਬਾਂਹ ਫੜ ਕੇ, ਉਂਗਲਾਂ ਫੜ ਫੜ ਸਿਖਾਇਆ, ਸਾਨੂੰ ਗੁਣ ਦਿੱਤਾ, ਅਸੀਂ ਵੀ ਗਾਂਹ ਉਸ ਤਰ੍ਹਾਂ ਸਮਾਜ ਦੀ ਸੇਵਾ ਕਰ ਸਕੀਏ।
ਮੈਨੂੰ ਬਾਬਾ ਜੀ ਨਾਲ ਮਿਲ ਕੇ ਸਕੂਨ ਮਿਲਿਆ ਨੇਤਰਹੀਨਾਂ 'ਚ ਆ ਕੇ, ਜਾਂ ਮੈਂ ਟੈਂਥ ਦੇ ਪੇਪਰ ਦਿੱਤੇ ਇੱਥੇ ਰਹਿ ਕੇ, ਬੜੇ ਪਿਆਰ ਸਤਿਕਾਰ ਨਾਲ, ਜਾਣੀ ਕਿ ਵੀ ਜਿੰਨੇ ਵੀ ਕਰਮਚਾਰੀ ਨੇ ਇੱਥੇ ਬੜੇ ਵਧੀਆ ਤਰੀਕੇ ਦੇ ਨਾਲ ਸਾਨੂੰ ਗਾਈਡ ਕਰਦੇ ਨੇ, ਬੜੇ ਵਧੀਆ ਤਰੀਕੇ ਦੇ ਅੱਛੇ ਟੀਚਰ ਨੇ। ਟੀਚਰ ਸਾਹਿਬਾਨ ਵੀ ਸਾਨੂੰ ਬੜੇ ਤਰੀਕੇ ਦੇ ਨਾਲ ਗਾਈਡੈਂਸ ਦਿੰਦੇ ਨੇ, ਜੋ ਕਿ ਅਸੀਂ ਉਸ ਗਾਈਡੈਂਸ ਦੇ ਰਾਹੀਂ ਸਕਸੈਸਫੁਲ ਹੋ ਪਾਉਂਦੇ ਹਾਂ। ਅੱਗੇ ਮੈਂ ਬਾਰ੍ਹਵੀਂ ਦੇ ਪੇਪਰ ਵੀ ਭਰੇ ਹੋਏ ਆ। ਹੋਰ ਜੀ ਮੈਂ ਇੱਥੇ ਮੂਲ ਮੰਤਰ ਦੀਆਂ ਸੇਵਾਵਾਂ ਵੀ ਕਰਦਾ ਵਾਂ, ਜੋ ਕਿ ਬਾਬਾ ਜੀ ਮੈਨੂੰ ਮੇਰਾ ਜੇਬ ਖਰਚਾ ਵੀ ਦਿੰਦੇ ਨੇ ਬਹੁਤ, ਯਾਨੀ ਕਿ ਵੀ ਮੈਂ ਇੱਥੇ ਕੀਰਤਨ ਵੀ ਸਿੱਖਦਾ, ਤਬਲਾ ਵੀ ਸਿੱਖ ਲਈਦਾ, ਨਾਲੋਂ ਨਾਲ ਬਰੇਲ ਦੀ ਕਲਾਸ ਵੀ ਲਾਈਦੀ।
ਜਦੋਂ ਪਹਿਲਾਂ ਇੱਥੇ ਨਹੀਂ ਆਏ ਸੀ, ਉਦੋਂ ਐਂ ਲੱਗਦਾ ਸੀਗਾ ਵੀ ਇਹ ਐਂ ਜ਼ਿੰਦਗੀ ਰਾਹ ਪੈ ਜਾਊਗੀ ਕਿਸੇ?
ਨੋ ਜੀ, ਮੈਨੂੰ ਤਾਂ ਇੱਦਾਂ ਲੱਗਦਾ ਸੀ ਵੀ ਜਿੱਦਾਂ ਕਿ ਮੈਂ ਇੱਕ ਕੰਧ ਆ,
ਹੂੰ।
ਵੀ ਜਿੱਦਾਂ ਇੱਕ ਦੀਵਾਰ ਖੜ੍ਹੀ ਆ, ਦੀਵਾਰ ਦੇ ਵਿੱਚ ਕੋਈ ਵੀ ਆ ਕੇ ਟਕਰਾ ਜਾਂਦਾ, ਵੀ ਅਸੀਂ ਇੱਕ ਕੰਧਾਂ ਵਾਂ, ਘਰ ਦੇ ਜਿੰਦੇ ਆ।
ਹੂੰ।
ਪਰ ਜਦੋਂ ਮੈਂ ਸਾਡੇ ਬਲਾਈਂਡ ਪਰਸਨ ਦੇ ਵਿੱਚ ਆਇਆ, ਸਟੱਡੀ ਵਾਲੇ ਲੋਕਾਂ ਨੂੰ ਮਿਲਿਆ, ਗੱਲਬਾਤ ਹੋਈ, ਇੱਦਾਂ ਟੀਚਰ ਸਾਹਿਬਾਨ ਨੂੰ ਮਿਲਿਆ, ਮੈਨੂੰ ਯਾਨੀ ਕਿ ਇੱਕ ਅਲੱਗ ਜਿਹਾ ਫੀਲ ਹੋਇਆ, ਆਪਣੇ ਆਪ 'ਚ ਪੋਜ਼ੀਟਿਵ ਜਿਹਾ ਫੀਲ ਹੋਇਆ
ਹੂੰ।
ਅਤੇ ਮੈਨੂੰ ਬਹੁਤ ਵਧੀਆ ਲੱਗਾ ਇਸ ਵਿਦਿਆਲੇ ਦੇ ਵਿੱਚ ਆ ਕੇ। ਇਸ ਨੂੰ ਵੱਧ ਤੋਂ ਵੱਧ ਸਹਿਯੋਗ ਕਰੋ ਇਸ ਐਨ ਜੀ ਓ ਨੂੰ, ਜਿੱਥੋਂ ਤੱਕ ਵੀ ਇਹ ਇੰਟਰਵਿਊ ਸਾਡੇ ਸਮਾਜ ਦੀ ਜਾਂ ਸਾਡੇ ਬੱਚਿਆਂ ਦੀ ਜਾਂ ਵਿਦਿਆਲੇ ਦੀ, ਇਸ ਨੂੰ ਵੱਧ ਤੋਂ ਵੱਧ ਸੰਗਤਾਂ ਦੇ ਵਿੱਚ ਸ਼ੇਅਰ ਕਰੋ, ਵੱਧ ਤੋਂ ਵੱਧ ਸਹਿਯੋਗ ਦਿਓ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੰਦਬੁੱਧੀ ਬੱਚੇ ਜਾਂ ਜਿਨ੍ਹਾਂ ਦੇ ਮਾਂ ਬਾਪ ਹੈ ਨਹੀਂ, ਉਹ ਬੱਚਿਆਂ ਨੂੰ ਯਾਨੀ ਕਿ ਵੀ ਇੱਕ ਪੜ੍ਹਾਈ ਦਾ, ਇੱਕ ਸਟੱਡੀ ਦਾ, ਵਿੱਦਿਆ ਦਾ ਇੱਕ ਵਿਦਿਆਲਾ ਬਣਿਆ ਰਹੇ।